ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦੀ ਕਟਿੰਗ ਲੈ ਕੇ ਆਏ ਆ ਜੀ। ਆਪਾਂ ਕਮੀਜ਼ ਦੀ ਸੌਖੇ ਆਸਾਨ ਢੰਗ ਨਾਲ ਕਰਾਂਗੇ ਜੀ। ਜਿਹੜੇ ਨਵੇਂ ਲੱਗੇ ਆ ਜੀ, ਉਹਨਾਂ ਵਾਸਤੇ ਬਹੁਤ ਵਧੀਆ ਜਾਣਕਾਰੀ ਹੋਊਗੀ ਜੀ। ਠੀਕ ਹੈ ਜੀ। ਮੈਂ ਕੱਪੜਾ ਵਿਛਾ ਲਿਆ ਹੈ ਜੀ ਕਮੀਜ਼ ਦਾ, 2.5 ਮੀਟਰ ਕੱਪੜਾ ਹੈ ਜੀ ਇਸ ਕਮੀਜ਼ ਦਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦੇਖ ਲੈਂਦੇ ਹਾਂ ਜੀ ਕਮੀਜ਼ ਦੀ। ਲੰਬਾਈ ਹੈਗੀ 42 ਇੰਚ, ਘੇਰਾ 23 ਹੈ ਜੀ, ਛਾਤੀ 20.5, ਕਮਰ 18.5 ਹੈ ਜੀ, ਹਿੱਪ 23.5 ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ ਜੀ ਅੱਜ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈਂਦੇ ਆ ਜੀ ਤੇ ਘੇਰਾ ਨਾਪਦੇ ਆ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦੇਖ ਲੈਂਦੇ ਆ ਜੀ। 42 ਇੰਚ ਲੰਬਾਈ ਤਿਆਰ ਹੈ ਜੀ। ਆਪਾਂ 3 ਇੰਚ ਕੱਪੜਾ ਫਾਲਤੂ ਲੈਣਾ ਹੈ ਜੀ। ਠੀਕ ਹੈ। ਸਿੱਧੇ ਪਾਸੇ ਲਾਉਣ ਲੱਗੀ ਨਿਸ਼ਾਨੀ, ਕਟਿੰਗ ਕਰਕੇ ਆਪਾਂ ਉਲਟਾ ਕਰ ਲੈਣੀ ਪਾਸਾ ਜੀ। ਇਹ ਇੱਕ ਨਿਸ਼ਾਨ ਆਪਾਂ ਇਹ ਸੈਂਟਰ 'ਚ ਲਾਵਾਂਗੇ ਜੀ 45 ਇੰਚ ਦਾ। ਠੀਕ ਹੈ। ਲੰਬਾਈ ਆਪਾਂ 3 ਇੰਚ ਫਾਲਤੂ ਲੱਤੀ ਹੈ ਜੀ। ਘੇਰਾ ਆਪਾਂ ਲਿੱਤਾ ਹੈ 4 ਇੰਚ ਫਾਲਤੂ, 4 ਥੋੜਾ ਵੱਧੇ ਦਿੱਤਾ ਹੈ ਕਿਉਂਕਿ ਮੈਂ ਇਹ ਪਾਈਪਿੰਗ ਕੱਢਣੀ ਹੈ ਜੀ। ਕਈ ਵਾਰੀ ਆਪਾਂ ਫਿਟਿੰਗ ਕਟਿੰਗ ਕਰਦੇ ਹਾਂ ਫਿਟਿੰਗ ਦੀ ਤਾਂ ਘੱਟ ਵੱਧ ਹੋ ਜਾਂਦੇ ਪੱਲੇ, ਐਸ ਕਰਕੇ 4.5 ਇੰਚ ਦਿੱਤਾ ਜੀ ਕੱਪੜਾ ਮੈਂ ਵੀ ਖੁੱਲੇ ਡੁੱਲੇ ਪਾਈਪਿੰਗ ਨਿਕਲ ਸਕੇ। ਠੀਕ ਹੈ। ਕਿਸੇ ਵੀ ਤਰ੍ਹਾਂ ਦੀ ਲੈਸ ਲਾਉਣੀ, ਪਾਈਪਿੰਗ ਲਾਉਣੀ ਹੈ ਤੇ ਕੱਪੜਾ 4 ਇੰਚ ਫਾਲਤੂ ਲੈਣਾ ਹੈ ਜੀ ਆਪਾਂ ਨੇ। ਹੁਣ ਜੀ ਆਪਾਂ ਕਟਿੰਗ ਕਰ ਲੈਂਦੇ ਆ। ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਏ ਆ ਜੀ ਘੇਰੇ ਤੇ ਲੰਬਾਈ ਦੇ, ਉਹ ਪੱਲੇ ਅੱਡ ਅੱਡ ਕਰ ਲੈਣੇ ਸਾਰੇ ਜੀ। ਠੀਕ ਹੈ ਜੀ। ਆਪਾਂ ਇਹ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ। ਠੀਕ ਹੈ। ਅੱਡ ਅੱਡ ਪੱਲੇ ਤਿਹਾਂ ਲਾਈਆਂ ਜੀ। ਇਹ ਪਿਛਲਾ ਪੱਲਾ ਤੇ ਇਹ ਮੁਰਲਾ ਪੱਲਾ ਹੈ ਜੀ। ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਤੀਰਾ ਲਾਵਾਂਗੇ ਜੀ। ਆਪਾਂ ਫਿਟਿੰਗ ਅਕੋਰਡਿੰਗ ਹੀ ਆਪਾਂ ਸਾਰੀ ਫਿਟਿੰਗ ਕਰਾਂਗੇ। 20.5 ਛਾਤੀ ਹੈ ਜੀ, ਕਮਰ 18 ਹੈ ਜੀ ਤੇ ਹਿੱਪ 21.5 ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਤੀਰਾ ਲਾਵਾਂਗੇ ਜੀ। ਜਿਨ੍ਹਾਂ ਸੂਟਾਂ ਦੀ ਫਿਟਿੰਗ 20.5 ਤੋਂ ਘੱਟ ਹੋਵੇ ਜੀ, ਉਹਨਾਂ ਦਾ ਤੀਰਾ 6.5 ਇੰਚ ਹੀ ਲੈਣਾ ਹੈ। ਬਾਕੀ ਤੁਸੀਂ ਲੇਡੀਜ਼ ਦੇ ਅਕੋਰਡਿੰਗ ਲੈ ਲਿਆ ਕਰੋ, ਉਹਨਾਂ ਦੇ ਸਰੀਰ ਦੀ ਬਣਤਰ ਦੇਖ ਕੇ ਹੀ ਆਪਾਂ ਨੇ ਫਿਟਿੰਗ ਕਰਨੀ ਹੈ ਜੀ। ਠੀਕ ਹੈ। 6.5 ਆਪਾਂ ਤੀਰਾ ਲੱਤਾ ਹੈ, ਮੋਢੇ ਲੈਣੇ 7 ਇੰਚ। ਠੀਕ ਹੈ। ਜਿਨ੍ਹਾਂ ਦੇ ਸੂਟਾਂ ਦੀ ਫਿਟਿੰਗ ਹੈ ਜੀ 17, 16.5 ਜਾਂ 17.5 ਹੋਵੇ ਜੀ, ਉਹਨਾਂ 7.5 ਇੰਚ ਹੀ ਲੈਣਾ ਹੈ ਜੀ ਮੋਢੇ ਆਪਾਂ ਨੇ। ਠੀਕ ਹੈ। ਕਿਉਂਕਿ ਉਹਨਾਂ ਦੀ ਫਿਟਿੰਗ ਘੱਟ ਹੁੰਦੀ ਹੈ ਜੀ, ਐਸ ਕਰਕੇ ਉਹਨਾਂ ਦੇ ਜਿਹੜੇ ਆਪਣੇ ਮੋਢੇ ਹੁੰਦੇ ਆ ਜੀ, ਬਾਂਹ ਜੜਦੇ ਆ, ਉਹ ਟਾਈਟ ਹੋ ਜਾਂਦੇ ਮੋਢੇ ਆਪਣੇ। ਸੋ ਉਦੋਂ ਲੰਬਾਈ ਵਧਾਉਣੀ ਹੈ ਜੀ ਤੀਰੇ ਦੀ, ਮੋਢੇ ਦੀ। ਤੇ ਹੁਣ ਆਪਾਂ ਫਿਟਿੰਗ ਲੈ ਲੈਂਦੇ ਆ ਜੀ। 20.5 ਫਿਟਿੰਗ ਹੈ ਜੀ, ਇਹਦਾ ਹਾਫ ਕਰ ਲਾਂਗੇ, 10.25 ਇੰਚ। ਠੀਕ ਹੈ ਜੀ। ਇੱਥੇ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ ਜੀ।
7 ਇੰਚ ਪਰ 7 ਵੱਧੇ ਲੈ ਲੈਣਾ ਜੀ, ਕਿਉਂਕਿ ਜਿਨ੍ਹਾਂ ਦੀ ਛਾਤੀ ਭਾਰੀ ਹੁੰਦੀ ਹੈ ਜੀ ਫਿਟਿੰਗ, ਠੀਕ ਹੈ, ਉਹਨਾਂ ਦੀ ਜਿਹੜੀ ਕਮਰ ਆ ਥੋੜੀ ਹੇਠਾਂ ਚਲੇ ਜਾਂਦੀ ਹੈ ਜੀ। ਤੇ 7.5 ਜਾਂ 8 ਇੰਚ ਪਰ ਨਿਸ਼ਾਨ ਲੱਗਦਾ ਜੀ ਕਮਰ ਦਾ, ਠੀਕ ਹੈ। ਫਿਟਿੰਗ ਦੇ ਅਕੋਰਡਿੰਗ ਇਹ ਸਾਰਾ ਕੁਝ ਫਿਟਿੰਗ ਦੇ ਅਕੋਰਡਿੰਗ, ਸਰੀਰ ਦੀ ਬਣਤਰ ਦੇ ਅਕੋਰਡਿੰਗ ਹੀ ਆਪਾਂ ਫਿਟਿੰਗ ਲਈ ਜਾਂਦੀ ਹੈ। ਹੁਣ ਇੱਥੇ ਵਾ ਆਪਾਂ ਆਪਣੀ ਫਿਟਿੰਗ ਨਹੀਂ ਲਾਉਣੀ ਹੈਗੀ ਕਮਰ ਦੀ, ਕਿਉਂਕਿ ਪਲੇਟਾਂ ਪੈਣੀਆਂ ਜੀ। ਸਿੱਧਾ ਹੀ ਆਪਾਂ ਡਾਇਰੈਕਟ ਸਾਈਡ ਸਿਲਾਈ ਲਾਵਾਂਗੇ। 14.5 ਤਿਆਰ ਹੈ ਜੀ, 15 ਇੰਚ ਪਰ ਨਿਸ਼ਾਨ ਲਾਵਾਂਗੇ ਜੀ। 23.5 ਇੰਚ ਇਹਨਾਂ ਦੀ ਹਿੱਪ ਸੀਗੀ, ਠੀਕ ਹੈ, ਇਹਦਾ ਹਾਫ ਕਰ ਲਾਂਗੇ, 11.25 ਇੰਚ ਪਰ ਲਾਵਾਂਗੇ ਨਿਸ਼ਾਨ। ਤੇ ਪਿੱਛੋਂ ਵੀ ਹਿੱਪ ਭਾਰੀ ਹੈ ਜੀ, ਲੱਕ ਆਪਣਾ, ਤੇ ਉੱਪਰ 3 ਇੰਚ ਨਾਪ ਕੇ ਹਿੱਪ ਤੋਂ 3 ਇੰਚ ਉੱਪਰ ਇੱਥੇ ਵੀ 23.5 ਇੰਚ ਦਾ ਨਿਸ਼ਾਨ ਲਾਵਾਂਗੇ, ਠੀਕ ਹੈ। ਆ ਦੇਖੋ, 23.5 ਇੰਚ ਨਿਸ਼ਾਨ ਲਾਇਆ ਜੀ ਤੇ ਕਮਰ ਦੇ ਨਾਲ ਮਿਲਾ ਦਾਂਗੇ, ਠੀਕ ਹੈ। ਜਿਹੜੀ ਆਪਾਂ ਛਾਤੀ ਫੀਡਿੰਗ ਲੱਤੀ ਹੈ ਜੀ, ਉਹਦੇ ਹੇਠਾਂ ਤੇ ਵੀ ਆਪਾਂ 3 ਇੰਚ ਤੇ ਅੱਧਾ ਇੰਚ ਫਾਲਤੂ ਰੱਖਾਂਗੇ ਜੀ, ਠੀਕ ਹੈ। ਜੇ ਫੀਡਿੰਗ 20.5 ਹੈ ਤਾਂ ਇੱਥੇ 1 ਇੰਚ ਰੱਖਾਂਗੇ। ਇਹਦੇ ਨਾਲ ਫਿਟਿੰਗ 'ਚ ਬਹੁਤ ਫਰਕ ਪੈਂਦਾ ਹੈ ਜੀ। ਜਿਹੜੇ ਭਾਰੀ ਕਮੀਜ਼ ਨੇ ਉਹਨਾਂ ਵਾਸਤੇ ਹੈ ਜੀ ਇਹ ਟ੍ਰਿਕ, ਠੀਕ ਹੈ। ਤੇ ਖਿੱਚ ਨਹੀਂ ਪੈਂਦੀ ਹੈਗੀ ਤੇ ਨਾ ਹੀ ਇੱਥੇ ਜਿਹੜਾ ਆਪਣਾ ਕੱਪੜਾ ਇਕੱਠਾ ਜਿਹਾ ਹੋ ਜਾਂਦਾ, ਆਪਣਾ ਹੇਠਾਂ ਕੱਪੜਾ ਨਹੀਂ ਜਾਂਦਾ ਹੈਗਾ। ਇਸ ਕਰਕੇ ਹੁੰਦਾ ਜੇ ਆਪਣੀ ਲੂਜ਼ ਨਾ ਹੋਵੇ ਛਾਤੀ, ਠੀਕ ਹੈ। ਐਸੇ ਕੱਪੜੇ ਬੁਲਬੁਲਾ ਬਣ ਜਾਂਦਾ, ਕੱਪੜਾ ਕਮੀਜ਼ ਹੇਠਾਂ ਨੂੰ ਨਹੀਂ ਜਾਂਦਾ ਹੈ, ਉੱਪਰ ਨੂੰ ਜਾਈ ਜਾਂਦਾ ਹੈ। ਇਸ ਜਗ੍ਹਾ ਤੇ ਜੇ ਆਪਣੀ ਛਾਤੀ ਲੂਜ਼ ਨਾ ਹੋਵੇ ਤਾਂ ਕੱਪੜਾ ਕਮੀਜ਼ ਹੇਠਾਂ ਨੂੰ ਨਹੀਂ ਜਾਂਦਾ ਹੈਗਾ। ਇਸ ਕਰਕੇ ਥੋੜਾ ਲੂਜ਼ ਰੱਖਿਆ ਕਰੋ। ਆਪਾਂ ਨੇ ਮੋਢੇ ਦੀ ਕਾਟ ਦਾ ਨਿਸ਼ਾਨ ਆਪਾਂ 2 ਇੰਚ ਪਰ ਲਾ ਲਿਆ ਹੈ ਜੀ, ਠੀਕ ਹੈ। ਇਹ ਫੀਡਿੰਗ ਦੇ ਅਕੋਰਡਿੰਗ ਹੀ ਲਾਉਣਾ ਹੈ। ਜਿਹਨਾਂ ਦੀ ਫੀਡਿੰਗ ਜ਼ਿਆਦਾ ਭਾਰੀ ਹੁੰਦੀ, ਡੂੰਘਾ ਨਹੀਂ ਲਾਉਣਾ ਹੈਗਾ ਜੀ, ਤੇ ਫਿਰ ਮੋਢੇ ਖਿੱਚ ਪੈਣ ਲੱਗ ਜਾਂਦੀ ਹੈ। ਮਤਲਬ 1.5 ਇੰਚ ਪਰ ਨਹੀਂ ਲਾਉਣਾ ਹੈਗਾ ਨਿਸ਼ਾਨ, ਥੋੜਾ ਉੱਪਰ ਆ ਕੇ ਲਾਉਣਾ ਹੈ ਤਾਂ ਕਿ ਬੈਕ ਤੇ ਖਿੱਚ ਨਾ ਪਵੇ, ਠੀਕ ਹੈ। ਬਾਕੀ ਜਿਨ੍ਹਾਂ ਦੇ ਡੀਪ ਗਲੇ ਹੁੰਨੇ ਆ, ਉਹਨਾਂ ਸੋਚਿਆ ਜਾ ਸਕਦਾ ਹੈ ਵੀ 1.5 ਇੰਚ ਪਰ ਪਾਇਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਡੀਪ ਗਲੇ ਜਾਂ ਪਰੌੜ ਪਾਉਣ ਨਾਲ ਗਲੇ ਨਾਲ ਉਹ ਤੀਰਾ ਖੁੱਲ ਜਾਂਦਾ ਹੈ ਜੀ, ਠੀਕ ਹੈ। ਵੈਸੇ ਵੀ ਝੋਲ ਆਉਣ ਲੱਗ ਜਾਂਦਾ, ਫਿਰ ਇਹ ਘੱਟ ਰੱਖਿਆ ਕਰੋ ਆਹ ਚੀਜ਼। ਤੇ ਆਪਾਂ ਨੇ ਕਾਟ ਦਾ ਨਿਸ਼ਾਨ ਲਾ ਲਿਆ ਜੀ, ਤੇ ਆਪਾਂ ਹੁਣ ਫਰੰਟ ਦੀ ਕਾਟ ਦਾ ਨਿਸ਼ਾਨ ਲਾਵਾਂਗੇ ਜੀ। ਇਹਨੇ 13.5 ਪਰ ਤਿਆਰ ਆ ਜੀ, ਆਪਾਂ 14 ਇੰਚ ਪਰ ਨਿਸ਼ਾਨ ਲਾਵਾਂਗੇ। ਹਾਫ ਕਰਕੇ 7 ਇੰਚ ਪਰ ਲਾ ਲਿਆ ਜੀ। ਆ ਦੇਖੋ, ਜਿਹੜਾ ਨਿਸ਼ਾਨ ਲਾਉਣਾ ਥੋੜਾ ਹੇਠਾਂ ਲੈ ਕੇ ਜਾਣਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਆਉਨੇ ਆ ਪਲੇਟਾਂ ਪਰ। ਫਿਟਿੰਗ ਅਕੋਰਡਿੰਗ 12 ਇੰਚ 'ਤੇ ਪਲੇਟਾਂ ਤਿਆਰ ਨੇ। ਆਪਾਂ 12.5 ਦੇ ਲਾਵਾਂਗੇ ਨਿਸ਼ਾਨ ਤੇ 3.5 ਇੰਚ ਦਾ ਗੈਪ ਦੇਵਾਂਗੇ। 7 ਇੰਚ ਹੀ ਆਪਾਂ ਹੇਠਾਂ ਲਵਾਂਗੇ।
ਇਹ ਵਾਰ-ਵਾਰ ਕਮੀਜ਼ਾਂ ਦੀ ਵੀਡੀਓ ਪਾਉਣਾ ਤਾਂ ਹੀ ਮਕਸਦ ਇਹੀ ਹੈ ਨਾ, ਚੰਗੀ ਤਰ੍ਹਾਂ ਸਮਝ ਆ ਸਕੇ। ਜਿਹੜੇ ਨਵੇਂ ਲੱਗੇ ਆ ਜੀ, ਉਹਨਾਂ ਵਾਸਤੇ ਬਹੁਤ ਵਧੀਆ ਹੈ ਜੀ, ਕਿਉਂਕਿ ਸਿਲਾਈ ਤਾਂ ਹਰ ਕੋਈ ਕਰ ਲੈਂਦਾ ਹੈ ਜੀ, ਕਾਟਾਂ ਪਾਉਣੀ, ਫਿਟਿੰਗ ਕਰਨੀ ਇਹ ਥੋੜ੍ਹੀ ਔਖੀ ਹੈ ਜੀ। ਸੋ ਆਪਾਂ 2 ਇੰਚ ਦਾ ਗੈਪ ਲੈ ਲਿਆ ਜੀ। 2 ਇੰਚ ਦਾ ਗੈਪ ਵੀ ਤਿਰਛੀ ਪਲੇਟਾਂ ਲਵਾਂਗੇ ਉੱਪਰ ਪਾਸੇ ਨੂੰ ਮੋਢੇ ਵਾਲੀ ਨੂੰ, ਠੀਕ ਹੈ। ਤੇ ਸੈਂਟਰ ਵਾਲੀ ਪਲੇਟ ਦਾ ਹਾਫ ਕਰ ਲਾਂਗੇ ਜੀ ਆਪਾਂ, ਹਾਫ ਤੇ ਨਿਸ਼ਾਨ ਲਾ ਲਾਂਗੇ। ਆ ਦੇਖੋ, ਤੇ ਇੱਕ ਤਿਰਛੀ ਫਿਟਿੰਗ ਪਲੇਟ ਨੂੰ ਹੇਠਾਂ ਤੱਕ ਮਿਲਾ ਦਾਂਗੇ ਨਿਸ਼ਾਨ ਤੱਕ, ਤੇ ਦੂਜੀ ਮੋਢੇ ਤੱਕ ਮਿਲਾ ਦਾਂਗੇ ਜੀ। ਜਿਹੜਾ ਇਹ ਨਿਸ਼ਾਨ ਹੁੰਦਾ, ਇਹ 6.5 ਇੰਚ ਪਰ ਹੋ ਜਾਂਦਾ ਇਹ ਨਿਸ਼ਾਨ। ਜੇ ਤੁਹਾਡੀ ਫਿਟਿੰਗ ਸਹੀ ਹੋ ਗਈ ਤਾਂ 6.5 ਇੰਚ ਪਰ ਨਿਸ਼ਾਨ ਆਊਗਾ ਜੀ ਇਹ। ਆ ਦੇਖੋ, ਸਾਹਮਣੇ ਨਾਪਦੀ ਹਾਂ ਜੀ ਮੈਂ, ਕੋਈ ਨਾਪਿਆ ਨਹੀਂ ਜੀ ਹੈਗਾ, ਠੀਕ ਹੈ ਜੀ। ਆ ਦੇਖੋ, 6.5 ਇੰਚ ਪਰ ਨਿਸ਼ਾਨ ਹੈ ਜੀ, ਠੀਕ ਹੈ। ਇਧਰਲੇ ਪਾਸੇ ਨਿਸ਼ਾਨ ਨਹੀਂ ਲਾਉਣਾ ਹੈਗਾ ਜੀ, ਜਿਹੜੀ ਆਪਣੇ ਕਾਟ ਪਾਈ ਹੈ ਹੇਠਲੇ ਪਾਸੇ ਨਿਸ਼ਾਨ ਲਾਉਣਾ ਜੀ, ਫਿਰ ਤਾਂ ਉੱਚੀ ਚੱਲ ਜਾਂਦੀ ਪਲੇਟਾਂ ਜੀ ਆਪਣੀ ਤਿਰਛੀਆਂ, ਠੀਕ ਹੈ। ਤੇ ਹੁਣ ਆਪਾਂ ਕਾਟ ਪਾਉਣੇ ਆ। ਆਪਾਂ ਇਹ ਹੁਣ ਮੋਢੇ ਦੀ ਕਾਟ ਪਾ ਲੈਂਦੇ ਆ ਜੀ। ਆਪਾਂ ਤਾਂ ਚਾਰੋਂ ਪਾਸੇ ਪਾ ਲੈਣੀ ਹੈ ਜੀ ਦੋਨੇ ਪੱਲਿਆਂ ਨੂੰ, ਠੀਕ ਹੈ। ਜਦੋਂ ਫਰੰਟ ਦੀ ਕਾਟ ਪਾਉਣੀ ਹੈ ਜੀ, ਇੱਕ ਪੱਲਾ ਹੇਠਾਂ ਛੱਡ ਦੇਣਾ ਜੀ ਆਪਣਾ ਪਿਛਲਾ, ਇੱਕ ਪੱਲਾ ਉੱਪਰ ਚੱਕ ਕੇ ਆਪਾਂ ਨੇ ਕਾਟ ਪਾ ਲੈਣੀ। ਥੋੜ੍ਹੀ ਜਿਹੀ ਕਾਟ ਹੇਠਾਂ ਲੈ ਕੇ ਜਾਣੀ ਹੈ ਤਾਂ ਕਮੀਜ਼ ਪਿੱਛੇ ਨੂੰ ਨਾ ਜਾਵੇ, ਠੀਕ ਹੈ। ਤੇ ਆਪਾਂ ਸਾਰੇ ਪੁਆਇੰਟ ਲਾ ਲੈਣੇ ਆ ਜੀ, ਫਿਟਿੰਗ ਦੇ ਵੀ ਲਾ ਲੈਣੇ ਆ ਜੀ, ਠੀਕ ਹੈ। ਇਹ ਨਾ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ। ਉਹ ਸਾਰੀ ਫਿਟਿੰਗ ਕਰ ਲਈ ਹੈ ਜੀ। ਆ ਪੁਆਇੰਟ ਨਾਲ ਪੁਆਇੰਟ ਮਿਲਾ ਕੇ ਫੇਰ ਹੀ ਫਿਟਿੰਗ ਦੇਣੀ ਸਾਰੀ। ਆਪਾਂ ਇਹ ਬੈਕ ਦੀ ਗਲੇ ਦੀ ਕਟਿੰਗ ਕਰਦੇ ਆ ਜੀ। 2.5 ਇੰਚ ਆਪਣੀ ਲੰਬਾਈ ਲੈਣੀ ਹੈ ਜੀ, 5 ਇੰਚ ਇਹਨਾਂ ਦਾ ਗਲਾ ਤਿਆਰ ਹੈ ਜੀ। 5.5 ਕਟਿੰਗ ਕਰਾਂਗੇ। 2.5 ਇੰਚ ਹੀ ਆਪਾਂ ਨੇ ਹੇਠਾਂ ਲੈਣਾ ਹੈ, ਜ਼ਿਆਦਾ ਵੱਡੇ ਗਲੇ ਨਹੀਂ ਬਣਾਉਣੇ ਹੈਗੇ, ਠੀਕ ਹੈ। ਦੇਖੋ, ਐਦਾਂ ਹੀ ਆਪਾਂ ਨਾਰਮਲ ਢੰਗ ਨਾਲ ਹੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਸੋ ਆਪਣੇ ਕਮੀਜ਼ ਦੀ ਕਟਿੰਗ ਹੋ ਗਈ ਹੈ ਜੀ। ਆਪਾਂ ਇਹ ਬਾਹਾਂ ਦੀ ਕਟਿੰਗ ਕਰਦੇ ਹਾਂ। ਜਿਹੜਾ ਪੀਸ ਆਪਣਾ ਬਚਿਆ ਸੀ ਨਾਲ ਤੇ ਕਮੀਜ਼ ਤੇ, ਉਹ ਲੈ ਲਿਆ ਜੀ, ਠੀਕ ਹੈ। ਇਹ ਜੋੜ ਲੱਗਣਗੇ ਬਾਂਹ ਵਿੱਚ, ਤੁਹਾਨੂੰ ਦੱਸਦੇ ਕਿਵੇਂ ਲਾਉਣੇ ਆ ਜੀ। 16 ਇੰਚ ਇਹਨਾਂ ਦੀ ਬਾਂਹ ਤਿਆਰ ਹੈ ਜੀ, 5.25 ਇੰਚ ਬਾਂਹ ਮੂਹਰੀ ਹੈ ਤੇ ਆਪਾਂ 18 ਇੰਚ ਕਟਿੰਗ ਕਰਦੇ ਹਾਂ ਜੀ, ਠੀਕ ਹੈ। 18 ਇੰਚ ਆਪਾਂ ਇਸ ਸਾਈਡ ਲੈ ਲੈਂਦੇ ਆ ਜੀ, ਸੋ ਆਪਾਂ ਪਹਿਲਾਂ ਕੱਪੜਾ ਅੱਡ ਕਰ ਲੈਂਦੇ ਆ ਜੀ। ਐਸ ਬਾਂਹ 'ਚ ਜੋੜ ਲੱਗਣੇ ਆ ਜੀ, ਕਿਉਂਕਿ ਕੱਪੜਾ ਘੱਟ ਹੈ ਜੀ। ਠੀਕ ਹੈ, ਹੁਣ ਆਪਾਂ ਨੇ ਕਰਨਾ ਕੀ ਆ, ਦੇਖੋ ਕੱਪੜਾ ਬਾਂਹ ਦੀ ਚੌੜਾਈ ਹੈਗੀ ਹੈ ਜੀ 12.25 ਇੰਚ ਦੀ ਹੈ ਜੀ ਆਪਾਂ। ਠੀਕ ਹੈ, ਇਹ 'ਚ ਜੋੜ ਪੈਣਾ ਹੈ ਜੀ। ਹੁਣ ਜੇ ਤਾਂ ਆਪਾਂ ਸਾਰੇ ਗਲ ਟਾ ਕੇ ਚਾਰੇ ਪਾਸੇ ਜੋੜ ਪਾਉਣੇ, ਫਿਰ ਚਾਰੇ ਬਾਹਾਂ ਤੇ ਜੋੜ ਆਉਣੇ ਆ ਜੀ। ਐਸ ਕਰਕੇ ਆਪਾਂ ਥੋੜਾ ਕੱਪੜਾ ਪਿੱਛੇ ਹਟਾ ਲੂੰਗੇ। ਠੀਕ ਹੈ, ਇਹਦੇ ਨਾਲ ਕੀ ਹੁੰਦਾ, ਜਿਹੜੇ ਜੋੜ ਪਾਉਣੇ ਆਪਾਂ ਨੇ ਬਾਂਹ ਵਿੱਚ, ਉਹ ਪਿਛਲੇ ਪਾਸੇ ਚਲੇ ਜਾਣਗੇ, ਬਾਂਹ ਦੇ ਅੱਗੇ ਹੀ ਦਿਖਾਈ ਦੇਣਗੇ। ਆਪਾਂ ਨੇ ਬੈਕ ਤੇ ਜੋੜ ਪਾਉਣਾ ਹੈ ਜੀ। ਦੇਖੋ, 10 ਇੰਚ ਕੱਪੜਾ ਤਿਆਰ ਹੈ, ਬਹੁਤ ਹੈ ਜੀ ਕੱਪੜਾ ਇਹ। ਠੀਕ ਹੈ, ਇਹ ਜਿਹੜਾ ਜੋੜ ਕੱਪੜਾ ਫਾਲਤੂ ਸੀ, ਇਹ ਜੋੜ ਪਾਉਣਾ ਜੀ ਆਪਣਾ। ਆ ਦੇਖੋ, ਜੇ ਐਦਾਂ ਪੈਂਦਾ ਪੈਂਦਾ, ਨਹੀਂ ਦੂਜੇ ਤਰ੍ਹਾਂ ਪਾ ਲਓ ਆਪਾਂ ਡਬਲ ਕਰਕੇ ਕੱਪੜਾ ਸਾਰੇ, ਜਿੰਨਾ ਪੈਂਦਾ ਆਪਾਂ ਬਾਕੀ ਕਟਿੰਗ ਕਰ ਦਾਂਗੇ। ਬਾਂਹ ਦਾ ਕੱਪੜਾ ਆਪਾਂ ਉਲਟਾ ਕਰਕੇ ਰੱਖ ਲਿਆ ਜੀ, ਸਿੱਧਾ ਪਾਸਾ ਵਿੱਚ ਹੈ ਜੀ ਇਹਦਾ ਕਾਟ ਪਾਉਣ ਵਾਸਤੇ। ਠੀਕ ਹੈ, ਪੁੱਠਾ ਪਾਸਾ ਆਪਾਂ ਨੇ ਬਾਹਰ ਕੱਢ ਲਿਆ ਜੀ। ਆ ਦੇਖੋ, ਇੰਨਾ ਆਪਾਂ ਕੱਪੜਾ ਪਿੱਛੇ ਹਟਾ ਲਿਆ ਸੀਗਾ। ਇਹਦੀ ਚੌੜਾਈ ਹੈਗੀ 10 ਇੰਚ ਤੇ ਆਪਾਂ ਨੇ ਆਹ ਪੀਸ ਪਾਤਾ ਜੀ ਵਿੱਚ। ਜਿੰਨੀ ਸਿਲਾਈ ਲੱਗਣੀ ਆਪਾਂ ਥੋੜਾ ਉੱਪਰ ਕਰ ਦਿੰਨੇ ਇਹਦਾ। ਠੀਕ ਹੈ, ਇੱਥੇ ਆਪਾਂ ਕਾਟ ਦਵਾਂਗੇ ਜੀ 3 ਇੰਚ ਦੀ। 3 ਇੰਚ ਦੀ ਕਾਟ ਪਾ ਕੇ ਆਪਾਂ ਜਿੰਨੇ ਵੀ ਆਪਣੇ ਮੋਢੇ ਨੇ 9.5 ਇੰਚ ਬਣਨਗੇ, ਉਹਦੇ ਅਕੋਰਡਿੰਗ ਹੀ ਆਪਾਂ ਕਾਟ ਪਾ ਦਾਂਗੇ। ਠੀਕ ਹੈ, ਐਦਾਂ ਹੀ ਆਪਾਂ ਬਾਂਹ ਮੂਹਰੀ ਲੈ ਲੈਂਦੇ ਆ ਜੀ। ਇਹ ਸਿਲਾਈ ਵਾਸਤੇ ਰੱਖਿਆ ਹੋਇਆ ਕੱਪੜਾ ਜੀ ਉੱਪਰ ਮੈਂ। ਫਿਰ ਬਾਂਹ ਮੂਹਰੀ ਪੂਰੀ ਪੂਰੀ ਲੈਣੀ ਹੈ ਜੀ ਆਪਾਂ ਨੇ। 5.5 ਬਾਂਹ ਮੂਹਰੀ ਹੈ ਜੀ, ਆਪਾਂ 7.5 ਇੰਚ ਕੱਪੜਾ ਐਕਸਟਰਾ ਲੈ ਲਾਂਗੇ ਜੀ। ਠੀਕ ਹੈ ਜੀ, ਇਹ ਕੱਪੜਾ ਬਾਹਰ ਕਾਰਨਰ ਤੇ ਕੱਢ ਦਾਂਗੇ ਜੀ। ਠੀਕ ਹੈ, ਇਹ ਹੈਗੀ ਜੋੜ ਵਾਲੀਆਂ ਬਾਹਾਂ। ਜੇ ਤੁਸੀਂ ਕਾਟ ਜੋੜ ਪਾ ਕੇ ਵੀ ਪਾ ਸਕਦੇ ਹੋ ਕਾਟ। ਠੀਕ ਹੈ, ਹੁਣ ਜਿਹੜੀ ਆਪਾਂ ਫਰੰਟ ਦੀ ਕਾਟ ਪਾਉਣੀ ਹੈ, ਜੋੜ ਪਾ ਕੇ ਹੀ ਪਾਵਾਂਗੇ ਬਾਅਦ ਚ। ਸੋ ਆਪਾਂ ਸਿੰਪਲ ਕਟਿੰਗ ਕਰ ਲੈਂਦੇ ਬਾਂਹ ਦੀ, ਅੱਗੇ ਤੱਕ ਨਹੀਂ ਕਦੇ ਵੀ ਕਾਟ ਲੈ ਕੇ ਜਾਣੀ ਹੈ ਜੀ। ਠੀਕ ਹੈ, 2 ਇੰਚ ਪਿੱਛੇ ਰੱਖਣੀ ਹੈ ਜੀ। ਜਿਹੜੀ ਫਰੰਟ ਦੀ ਕਾਟਾਂ ਪਾਉਣੀ ਹੈ ਜੀ, ਉਹ ਜੋੜ ਵਾਲੇ ਪਾਸੇ ਨਹੀਂ ਪਾਉਣੀਆਂ ਹੈਗੀਆਂ। ਠੀਕ ਹੈ, ਪਲੇਨ ਵਾਲੇ ਪਾਸੇ ਪਾਵਾਂਗੇ। ਪਹਿਲਾਂ ਜੋੜ ਲਾ ਕੇ ਫਿਰ ਕਾਟ ਪਾਵਾਂਗੇ ਫਰੰਟ ਦੀ। ਜਿਵੇਂ ਜਿਵੇਂ ਆਪਣੀ ਬਾਂਹ ਹੋਊਗੀ, ਉਵੇਂ ਉਵੇਂ ਕਾਟ ਪਾਵਾਂਗੇ। ਬਸ ਇਹ ਖਿਆਲ ਰੱਖਣਾ ਵੀ ਜਿਹੜੇ ਜੋੜ ਹੈ ਜੀ, ਉਹ ਪਿਛਲੇ ਪਾਸੇ ਆਉਣੇ ਚਾਹੀਦੇ ਬਾਂਹ ਦੇ। ਠੀਕ ਹੈ, ਇਸ ਤਰ੍ਹਾਂ ਆਪਣੀ ਸਾਰੀ ਕਟਿੰਗ ਹੋ ਗਈ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।